ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ Fastway Amritsar khabarnama। ਮੈਂ ਹਾਂ ਦੇਵਿਕਾ ਜੈਨ ਤੇ ਹੁਣ ਸਭ ਤੋਂ ਪਹਿਲਾਂ ਇੱਕ ਨਜ਼ਰ ਅੱਜ ਦੇ ਬੁਲੇਟਿਨ ਦੀਆਂ ਮੁੱਖ ਖਬਰਾਂ ਵੱਲ। ਸ਼੍ਰੋਮਣੀ ਅਕਾਲੀ ਦਲ ਦੀ ਸਾਂਸਦ ਮੈਂਬਰ ਹਰਸਿਮਰਤ ਕੌਰ ਬਾਦਲ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਹੋਏ ਨਤਮਸਤਕ। ਬਾਬਾ ਬਕਾਲਾ ਵਿਖੇ ਨਿਹੰਗ ਜਥੇਬੰਦੀਆਂ ਵੱਲੋਂ ਸਜਾਏ ਮਹੱਲੇ ਦੌਰਾਨ ਚੱਲੀ ਗੋਲੀ। ਬੀਜੇਪੀ ਦੇ ਜਨਰਲ ਸਕੱਤਰ ਤਰੁਣ ਚੁੱਘ ਵੱਲੋਂ ਕੀਤੇ ਗਏ ਵਿਚਾਰ ਸਾਂਝੇ। ਅਤੇ ਹੁਣ ਖਬਰਾਂ ਵਿਸਤਾਰ ਨਾਲ। ਸ਼੍ਰੋਮਣੀ ਅਕਾਲੀ ਦਲ ਦੀ ਸਾਂਸਦ ਮੈਂਬਰ ਹਰਸਿਮਰਤ ਕੌਰ ਬਾਦਲ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣ ਦੇ ਲਈ ਪੁੱਜੇ। ਇਸ ਮੌਕੇ ਉਹਨਾਂ ਗੁਰੂ ਘਰ ਵਿੱਚ ਮੱਥਾ ਟੇਕਿਆ ਤੇ ਸਰਬੱਤ ਦੇ ਭਲੇ ਦੀ ਅਰਦਾਸ ਕੀਤੀ। ਮੀਡੀਆ ਨਾਲ ਗੱਲਬਾਤ ਕਰਦਿਆਂ ਹੋਇਆਂ ਹਰਸਿਮਰਤ ਕੌਰ ਬਾਦਲ ਨੇ ਆਪਣੇ ਵਿਚਾਰ ਸਾਂਝੇ ਕੀਤੇ।
ਰਾਮਦਾਸ ਪਾਤਸ਼ਾਹ ਜੀ ਦੇ ਚਰਨਾਂ 'ਚ ਨਤਮਸਤਕ ਹੋ ਕੇ ਸ਼ੁਕਰਾਨਾ ਵੀ ਕੀਤਾ, ਭੁੱਲਾਂ ਢਿੱਲਾਂ ਦੀ ਮਾਫੀ ਵੀ ਮੰਗੀ। ਹਰ ਮਹੀਨੇ ਇੱਥੇ ਹਾਜ਼ਰ ਹੋ ਕੇ ਗੁਰੂ ਸਾਹਿਬ ਦੇ ਓਟ ਆਸਰਾ ਲੈਂਦੇ ਅੱਗੇ ਦੇ ਸਮੇਂ ਵਾਸਤੇ ਤੇ ਪਿਛਲੇ ਸਮੇਂ ਵਾਸਤੇ ਭੁੱਲਾਂ ਬਖਸ਼ਵਾਉਂਦੇ ਕਿ ਐਮਰਜੈਂਸੀ 'ਚ ਸਭ ਤੋਂ ਵੱਡਾ ਯੋਗਦਾਨ ਜੇ ਕਿਸੇ ਪਾਰਟੀ ਨੇ ਦਿੱਤਾ, ਉਹ ਸ਼੍ਰੋਮਣੀ ਅਕਾਲੀ ਦਲ ਨੇ ਦਿੱਤਾ, ਜਿੱਥੇ ਬਾਦਲ ਸਾਹਿਬ ਨੇ ਸਭ ਤੋਂ ਪਹਿਲਾਂ ਮੋਰਚਾ ਲੈ ਕੇ ਅਰਦਾਸ ਕਰਕੇ ਅਕਾਲ ਤਖਤ ਸਾਹਿਬ ਤੋਂ ਜਥਾ ਲੈ ਕੇ ਉੱਥੇ ਗ੍ਰਿਫਤਾਰੀਆਂ ਦਿੱਤੀਆਂ ਤੇ ਜਿੰਨੇ ਵੀ ਦਿਨ ਸੇ ਗਿਆਰਾਂ ਗਿਆਰਾਂ ਬੰਦਿਆਂ ਦਾ ਜਥਾ ਜਾਂਦਾ ਸੀ, ਅਖੀਰ ਤਾਈਂ ਜਿੰਨੇ ਚਿਰ ਐਮਰਜੈਂਸੀ ਚਲੀ ਅਕਾਲੀ ਦਲ ਨੇ ਗ੍ਰਿਫਤਾਰੀਆਂ ਦਿੱਤੀਆਂ ਤੇ ਸਭ ਤੋਂ ਵੱਡੀ ਲੜਾਈ ਲੜੀ। ਤੇ ਹੁਣ ਇਸ ਪਿਕਚਰ 'ਚ ਜੇ ਤੁਸੀਂ ਕਹਿ ਰਹੇ ਹੋ ਕਿ ਸਿੱਖਾਂ ਦੇ ਪ੍ਰਤੀ ਕੁਝ ਸਹੀ ਨਹੀਂ ਦਿਖਾਇਆ ਗਿਆ, ਤੇ ਮੈਂ ਤਾਂ ਇਹੀ ਕਹਿ ਸਕਦੀ ਹਾਂ, ਜਿਸ ਪਿਕਚਰ 'ਚ ਇਹੋ ਜਿਹੀ ਜਿਸ ਐਕਟਰੈਸ ਦਾ ਤੁਸੀਂ ਨਾਂ ਲਿੱਤਾ ਹੈ, ਇਹਨਾਂ ਬੀਬੀ ਦਾ ਇਤਿਹਾਸ ਹੀ ਹੈਗਾ ਕਿ ਇਹ ਵਿਵਾਦਿਤ ਵਿਵਾਦਿਤ ਗੱਲਾਂ ਕਰਦੇ ਨੇ, ਅ, ਸਿੱਖਾਂ ਦੇ ਭਾਵੇਂ ਕਿਸਾਨੀ ਮੋਰਚਿਆਂ 'ਚ ਸਾਡੀ ਮਾਤਾਵਾਂ ਦੀ ਗੱਲ ਹੋਏ, ਭਾਵੇਂ ਸਾਡੀ ਸੀਆਰਪੀਐਫ ਦੀ ਜਿਹੜੀ ਕੁੜੀ ਆਪਣੀ ਡਿਊਟੀ ਕਰ ਰਹੀ ਸੀ, ਜਾਂ ਫਿਰ ਹੁਣ ਜਿਵੇਂ ਤੁਸੀਂ ਕਹਿ ਰਹੇ ਹੋ, ਮੈਂ ਤਾਂ ਆਹੀ ਕਹਿ ਸਕਦੀ ਹਾਂ ਕਿ ਉਹਨਾਂ ਮੈਂਬਰ ਆਫ ਪਾਰਲੀਮੈਂਟ ਨੇ, ਭਾਜਪਾ ਦੀ ਪਾਰਟੀ ਤੋਂ ਨੇ, ਤੇ ਜੇ ਕੁਝ ਇਹੋ ਜਿਹਾ ਗਲਤ ਸਿੱਖਾਂ ਦੇ ਖਿਲਾਫ ਦਿਖਾਇਆ ਗਿਆ ਹੈ, ਇਹਦੀ ਫਿਰ ਇਹਦਾ ਮਤਲਬ ਪ੍ਰਧਾਨ ਮੰਤਰੀ ਤੇ ਭਾਜਪਾ ਖੁਦ ਇਹਦੇ ਉੱਤੇ ਮੋਹਰ ਲਾ ਰਹੀ ਹੈ। ਮੈਂ ਤਾਂ ਆਹੀ ਬੇਨਤੀ ਕਰਾਂਗੀ ਕਿ ਉਹ ਕੌਮ ਹੈਗੀ ਜਿਨ੍ਹਾਂ ਨੇ ਦੇਸ਼ ਦੀ ਆਜ਼ਾਦੀ ਵਾਸਤੇ ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ ਨੇ, ਅੱਜ ਦੇਸ਼ ਦਾ ਢਿੱਡ ਭਰਦਾ ਹੈ। ਇਸ ਕੌਮ ਨੂੰ ਤੁਸੀਂ ਬਦਨਾਮ ਨਾ ਕਰੋ, ਕਿਉਂਕਿ ਇਹ ਕੌਮ ਢਾਲ ਬਣ ਕੇ ਇੱਥੇ ਬਾਰਡਰਾਂ 'ਚ ਦੁਸ਼ਮਣਾਂ ਨੂੰ ਦੂਰ ਰੱਖਦੀ ਹੈ।
ਬਾਬਾ ਬਕਾਲਾ ਵਿਖੇ ਨਿਹੰਗ ਜਥੇਬੰਦੀਆਂ ਵੱਲੋਂ ਸਜਾਏ ਮਹੱਲੇ ਦੌਰਾਨ ਗੋਲੀ ਚੱਲਣ ਦੀ ਖਬਰ ਸਾਹਮਣੇ ਆਈ ਹੈ, ਜਿਸ ਵਿੱਚ ਤਰਨਾ ਦਲ ਦੇ ਬਾਬਾ ਜੋਗਿੰਦਰ ਸਿੰਘ ਧੀਰ ਦੀ ਮੌਕੇ ਉੱਤੇ ਹੀ ਮੌਤ ਹੋ ਗਈ। ਜਾਣਕਾਰੀ ਮੁਤਾਬਿਕ ਪੁਰਾਣੀ ਰੰਜਿਸ਼ ਨੂੰ ਲੈ ਕੇ ਇੱਕ ਧਿਰ ਵੱਲੋਂ ਦੂਜੀ ਧਿਰ ਉੱਤੇ ਹਮਲਾ ਕੀਤਾ ਗਿਆ ਸੀ। ਇਸ ਹਮਲੇ ਵਿੱਚ ਦੋ ਨਿਹੰਗ ਵੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ। ਇਸ ਬਾਬਤ ਸਥਾਨਕ ਪੁਲਿਸ ਅਧਿਕਾਰੀ ਨੇ ਦੱਸਿਆ ਕਿ ਇਸ ਮਾਮਲੇ ਸੰਬੰਧੀ ਕਾਰਵਾਈ ਕੀਤੀ ਜਾ ਰਹੀ ਹੈ।
ਇਹ ਜਿਹੜਾ ਅੱਜ ਬਾਬਾ ਬਕਾਲਾ ਸਾਹਿਬ ਵਿਖੇ ਜੋ ਅਲੈਜਡਲੀ ਇਹ ਫਾਇਰਿੰਗ ਦੀ ਇੰਸੀਡੈਂਟ ਹੋਈ ਹੈ, ਇਸ ਦੇ ਬਾਰੇ ਮੈਂ ਸਪਸ਼ਟ ਕਰ ਦੇਣਾ ਚਾਹਾਂਗਾ ਕਿ ਅੱਜ ਅ, ਮਿਤੀ ਵੀਹ ਅਗਸਤ ਨੂੰ ਜਿਹੜਾ ਨਿਹੰਗ ਸਿੰਘਾਂ ਵੱਲੋਂ ਜਿਹੜਾ ਇਹ ਮਹੱਲਾ ਕੱਢਿਆ ਜਾਂਦਾ ਹੈ, ਉਹ ਰੂਟੀਨ ਦੀ ਤਰ੍ਹਾਂ ਕੱਢਿਆ ਜਾ ਰਿਹਾ ਸੀ। ਜਦੋਂ ਸਿੰਘ ਜਿਹੜੇ ਘੋੜਸਵਾਰ ਸੀਗੇ, ਉਹ ਬਹੁਤ ਜੀ ਤੰਗ ਗਲੀ ਦੇ ਵਿੱਚੋਂ ਲੰਘ ਰਹੇ ਸੀਗੇ, ਤਾਂ ਉਹ ਇਕੱਠੇ ਹੋ ਗਏ ਤੇ ਉਹਦੇ ਵਿਚਕਾਰ ਜਦੋਂ ਇਹ ਗੋਲੀ ਦੀ ਆਵਾਜ਼ ਆਈ ਤਾਂ ਬਾਕੀ ਤਾਂ ਸਾਰੇ ਸਿੰਘ ਅੱਗੇ ਚਲੇ ਗਏ ਤੇ ਇਹ ਸਿੰਘ ਜਿਹੜੇ ਆ ਡਿੱਗ ਪਏ। ਤੇ ਜਿੱਥੋਂ ਤੱਕ ਸਾਡੀ ਇਹ ਮੁੱਢਲੀ ਜਿਹੜੀ ਇਨਕੁਆਇਰੀ ਕੀਤੀ ਗਈ ਹੈ, ਉਹਦੇ ਵਿੱਚ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਐਕਸੀਡੈਂਟਲ ਫਾਇਰ ਸੀ ਤੇ ਡਾਕਟਰ ਸਾਹਿਬ ਤੋਂ ਵੀ ਇਸ ਚੀਜ਼ ਦੀ ਅਸੀਂ ਜਿਹੜੀ ਹੈ ਵੈਰੀਫਿਕੇਸ਼ਨ ਕਰਾਈ ਹੈ, ਕਿਉਂਕਿ ਜਿਸ ਹਿਸਾਬ ਨਾਲ ਤੇ ਜਿਸ ਡਾਇਰੈਕਸ਼ਨ 'ਚ ਇਹ ਗੋਲੀ ਤੇ ਛਰਰਾ ਜੋ ਵੀ ਅਲੈਜਡਲੀ ਲੱਗਿਆ ਹੈ, ਉਹ ਉਹ ਜਿਹੜਾ ਹੈ ਉਹ ਐਕਸੀਡੈਂਟਲ ਫਾਇਰ ਦੀ ਇੱਕ ਨਿਸ਼ਾਨੀ ਹੈ। ਇਸ ਤੋਂ ਇਲਾਵਾ ਜਿਹੜਾ ਮੁਹੱਲਾ ਹੈ, ਉਸ ਤੋਂ ਬਾਅਦ ਵੀ ਇਹ ਅ, ਸ਼ਾਂਤੀਪੂਰਵਕ ਚੱਲ ਰਿਹਾ ਹੈ ਤੇ ਸਿਚੁਏਸ਼ਨ ਪੀਸਫੁਲ ਹੈ। ਅਸ਼ਾਂਤੀ ਦੀ ਜਿਹੜੀ ਗੱਲ ਹੈ, ਉਹ ਸਾਹਮਣੇ ਨਹੀਂ ਆਈ।
ਬੀਜੇਪੀ ਦੇ ਜਨਰਲ ਸਕੱਤਰ ਤਰੁਣ ਚੁੱਘ ਵੱਲੋਂ ਜੰਮੂ ਕਸ਼ਮੀਰ ਦੇ ਮੁੱਦੇ ਤੇ ਆਪਣੇ ਵਿਚਾਰ ਸਾਂਝੇ ਕੀਤੇ ਗਏ।
शुक्र है चुनाव घोषित हुआ और राहुल गांधी जी के एजेंडे में जम्मू कश्मीर आया। राहुल जी, शांति, विकास व विश्वास का जम्मू कश्मीर श्री नरेंद्र मोदी जी के नेतृत्व में तेजी से बढ़ता हुआ जम्मू कश्मीर देख के आइए और तीन सौ सत्तर और पैंतीस ए पर अपना स्टैंड स्पष्ट करिए। एक समय था जब आप लोग सरकार चलाते थे, सत्तर साल आप तीन परिवारों ने, गांधी नेहरू परिवार, अब्दुल्ला परिवार और मुफ्ती परिवार, तीनों परिवारों ने जम्मू कश्मीर को दहकते शोलों पर फेंक दिया। सत्तर साल आतंकवाद, अलगवाद, जम्मू कश्मीर को टेररिज्म टैग दे दिया था। आज जम्मू कश्मीर टेररिज्म कैपिटल का टैग उतारकर टूरिज्म कैपिटल की ओर बढ़ा है। कृपया राहुल जी।
शांति और खुशहाली की ओर बढ़ रहा जम्मू कश्मीर, विकास विश्वास का जम्मू कश्मीर, भारी पोलिंग वाला जम्मू कश्मीर, इंडस्ट्रियल हब बनता जम्मू कश्मीर देख कर आइए और तीन सौ सत्तर और पैंतीस ए पर अपना स्टैंड स्पष्ट करिए।
ਪ੍ਰਸ਼ਾਸਨ ਨੇ ਹੈਰੀਟੇਜ ਕਲੱਬ ਦੀਆਂ ਚੋਣਾਂ ਰੱਦ ਕਰ ਦਿੱਤੀਆਂ ਹਨ, ਜਿਸ ਕਾਰਨ ਏਜੀਏ ਕਲੱਬ ਵੱਲੋਂ ਮਾਲ ਰੋਡ ਜਾਮ ਕਰ ਦਿੱਤਾ ਗਿਆ। ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਭਰੋਸਾ ਦਿਵਾਇਆ ਗਿਆ ਕਿ ਹੁਣ ਚੋਣਾਂ ਚੌਵੀ ਅਗਸਤ ਨੂੰ ਹੋਣਗੀਆਂ।
ਡੀਸੀ ਸਾਹਿਬ ਦੇ ਹੁਕਮਾਂ ਦੇ ਮੁਤਾਬਕ ਐਸਡੀਐਮ ਟੂ ਨੇ, ਅਸੀਂ ਉਹਨਾਂ ਨਾਲ ਸਹਿਮਤ ਹਾਂ ਔਰ ਸ਼ਾਮ ਨੂੰ ਸ਼ਾਮ ਤੱਕ ਉਹ ਸਾਨੂੰ ਰਿਟਰਨ ਚ ਵੀ ਦੇਣਗੇ। ਅਸੀਂ ਸਾਰੇ ਮੈਂਬਰ ਸੈਟੀਸਫਾਈਡ। ਕਲੱਬ ਦੇ ਸੁਧਾਰ ਵਾਸਤੇ ਤੁਸੀਂ ਦੇਖੋ ਕਿ ਜੇ ਅਸੀਂ ਹੋਰਨਾਂ ਕੰਮਾਂ ਵਾਸਤੇ ਟਾਈਮ ਕੱਢ ਸਕਦੇ, ਕਲੱਬ ਦੇ ਸੁਧਾਰ ਵਾਸਤੇ ਵੀ ਟਾਈਮ ਕੱਢਣਾ ਸਾਡਾ ਫਰਜ਼ ਹੈ। ਅਸੀਂ ਇਹ ਜਦੋਂ ਇਹਨੂੰ ਡਿਨਾਈ ਨਾ ਕਰੀਏ ਵੀ ਅਸੀਂ ਨਾ ਆਵਾਂਗੇ ਫਿਰ ਕੀ ਹੋ ਜਾਊਗਾ। ਅਸੀਂ ਸਾਨੂੰ ਕੱਲੇ ਕੱਲੇ ਬੰਦੇ ਨੂੰ ਇੱਥੇ ਵੋਟ ਪਾਉਣ ਵਾਲੇ ਕਿਉਂ? ਉਹਨਾਂ ਨੇ ਚੌਦਾਂ ਸੌ ਮੈਂਬਰਾਂ ਦੇ ਵਿੱਚੋਂ ਕਰੀਬ ਕਰੀਬ ਛੇ ਸੌ ਮੈਂਬਰਾਂ ਨੇ ਡਿਊਜ਼ ਕਲੀਅਰ ਕੀਤੇ ਨੇ ਔਰ ਕਰਨ ਦੇ ਨੇ, ਅੱਜ ਵੀ ਕਲੀਅਰ ਕਰਨੇ। ਤੁਸੀਂ ਵੇਖੋ, ਦੋ ਦਿਨ ਦਾ ਸਾਨੂੰ ਟਾਈਮ ਹੋਰ ਮਿਲ ਗਿਆ, ਦੋ ਦਿਨ ਦੇ ਵਿੱਚ ਸਾਡਾ ਲੱਖਾਂ ਰੁਪਈਆ ਇੱਥੇ ਇਕੱਠਾ ਹੋਰ ਹੋਵੇਗਾ।
ਇਲੈਕਸ਼ਨ ਤੇ ਅੱਜ ਵੀ ਹੋ ਸਕਦੀ ਸੀ। ਇਹ ਤੇ ਇੱਕ ਪਤਾ ਨਹੀਂ ਇਹ ਕੀ ਸਿਆਸਤ ਹੈ। ਇੱਕ ਆਮ ਪਬਲਿਕ ਦਾ ਸਾਡਾ ਕਲੱਬ ਹੈ ਔਰ ਵਧੀਆ ਲੋਕ ਨੇ। ਇੱਕ ਸੌ ਪੰਤਾਲੀ ਕਹਿੰਦੇ ਬੰਦੇ ਚਾਹੀਦੇ ਸੀ, ਇੱਕ ਸੌ ਸੈਂਤੀ ਬੰਦਿਆਂ ਦੇ ਸਾਈਨ ਹੋ ਚੁੱਕੇ। ਅਜੇ ਸਾਢੇ ਗਿਆਰਾਂ ਵਜੇ ਦੇ ਵਿੱਚ ਵੀ ਟਾਈਮ ਸੀ, ਬਾਰਾਂ ਵਜੇ ਤੱਕ ਏਜੀਐਮ ਸੀ। ਸੱਤ ਅੱਠ ਬੰਦਿਆਂ ਦਾ ਹੋਰ ਸਾਈਨ ਚਾਹੀਦੇ ਸੀ, ਜਿਹਦੇ ਕਿ ਵੀਹ ਪੱਚੀ ਬੰਦੇ ਲਾਈਨ 'ਚ ਵੀ ਲੱਗੇ ਸੀ। ਪਤਾ ਨਹੀਂ ਇਹਨਾਂ ਨੂੰ ਕਿਸ ਚੀਜ਼ ਦਾ ਅ, ਮਤਲਬ ਪਰੇਸ਼ਾਨੀ ਸੀ, ਕਿਹੜੀ ਸਿਆਸਤ ਸੀ, ਜਦ ਕਿ ਇਹ ਰਜਿਸਟਰ ਚੁੱਕ ਕੇ ਲੈ ਗਏ।
ਕਿ ਅੱਜ ਸਵੇਰੇ ਜਿਹੜਾ ਹੈਗਾ ਅਨਐਕਸਪੈਕਟਡਲੀ ਮੀਂਹ ਪੈ ਗਿਆ ਸੀਗਾ, ਉਹਦੇ ਵਿੱਚ ਸ਼ਾਇਦ ਇਹਨਾਂ ਦੇ ਜਿੰਨੇ ਮੈਂਬਰਸ ਆਣੇ ਸੀ ਦੋਵਾਂ ਧਿਰਾਂ ਦੇ, ਉਹ ਪ੍ਰੋਪਰਲੀ ਇੱਥੇ ਟਾਈਮ ਸਿਰ ਰੀਚ ਨਹੀਂ ਕਰ ਪਾਏ, ਉਹ ਕੋਰਮ ਪੂਰਾ ਨਹੀਂ ਹੋ ਪਾਇਆ ਤੇ ਇਸ ਕਰਕੇ ਜਿਹੜੇ ਇਲੈਕਸ਼ਨ ਅਸੀਂ ਪੋਸਟਪੋਨ ਕੀਤੇ ਹੈਗੇ ਆ, ਜਿਹੜੇ ਹੁਣ ਸ਼ਨੀਵਾਰ ਚੌਵੀ ਤਰੀਕ ਨੂੰ ਦੁਪਹਿਰੇ ਦੋ ਵਜੇ ਤੋਂ ਲੈ ਕੇ ਪੌਣੇ ਦੋ ਤੱਕ ਇਹਨਾਂ ਦੀ ਐਨੂਅਲ ਜਨਰਲ ਮੀਟਿੰਗ ਹੈ, ਉਹਨੂੰ ਅਸੀਂ ਕੰਡਕਟ ਕਰਾਵਾਂਗੇ ਔਰ ਦੋ ਤੋਂ ਅੱਠ ਤੱਕ ਜਿਹੜੇ ਹੈਗੇ ਇਹਨਾਂ ਦੇ ਇਲੈਕਸ਼ਨ ਹੋਣਗੇ।
Amritsar ਏਜੀਏ ਹੈਰੀਟੇਜ ਕਲੱਬ ਦੇ ਇਲੈਕਸ਼ਨ ਇੱਕੀ ਅਗਸਤ ਨੂੰ ਕਰਵਾਏ ਜਾਣੇ ਸਨ, ਪਰ ਇਹ ਇਲੈਕਸ਼ਨ ਤਾਂ ਨਹੀਂ ਕਰਵਾਏ ਗਏ ਕਿਉਂਕਿ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਆਖਿਆ ਗਿਆ ਕਿ ਜਿਹੜੇ ਉੱਥੇ ਮੈਂਬਰਾਂ ਦੀ ਗਿਣਤੀ ਸੀ ਉਹ ਘੱਟ ਸੀ। ਪਰ ਇਸੇ ਤਹਿਤ ਹੀ ਮੈਂਬਰਾਂ ਨੇ ਰੋਸ ਵਜੋਂ ਇੱਥੇ ਰੋਸ ਪ੍ਰਦਰਸ਼ਨ ਕੀਤਾ ਅਤੇ ਮਾਲ ਰੋਡ ਨੂੰ ਜਾਮ ਵੀ ਕੀਤਾ। ਇਸੇ ਤਹਿਤ ਹੀ ਹੁਣ ਜਿਹੜੇ ਇਲੈਕਸ਼ਨ ਹੈ, ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਮੈਂਬਰਾਂ ਨੂੰ ਭਰੋਸਾ ਦਿੱਤਾ ਗਿਆ ਇਹ ਹੁਣ ਚੌਵੀ ਅਗਸਤ ਨੂੰ ਕਰਵਾਏ ਜਾਣਗੇ। Amritsar fastway khabarnama, ਕੈਮਰਾਮੈਨ ਪਰੇਸ਼ ਸ਼ਰਮਾ ਦੇ ਨਾਲ ਰਕੇਸ਼ ਕੁਮਾਰ।
ਅੰਮ੍ਰਿਤਸਰ ਦਿਹਾਤੀ ਪੁਲਿਸ ਵੱਲੋਂ ਨਸ਼ਾ ਤਸਕਰਾਂ ਦੀ ਸੈਂਤੀ ਕਰੋੜ ਬਹੱਤਰ ਲੱਖ ਤੀਹ ਹਜ਼ਾਰ ਰੁਪਏ ਦੀ ਪ੍ਰਾਪਰਟੀ ਫਰੀਜ਼ ਕਰਵਾਈ ਗਈ ਅਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਥਾਣਾ ਘਰਿੰਡਾ ਪੁਲਿਸ ਵੱਲੋਂ ਬੈਂਕ ਡਕੈਤੀ ਦੀ ਘਟਨਾ ਦੇ ਦੋ ਦੋਸ਼ੀਆਂ ਦੋ ਲੱਖ ਸੱਤਰ ਹਜ਼ਾਰ ਰੁਪਏ, ਇੱਕ ਖਿਡੌਣੇ ਪਿਸਤੌਲ ਸਮੇਤ ਚਾਰ ਪੋਟਾਸ਼ ਵਾਲੇ ਰੌਂਦ ਅਤੇ ਇੱਕ ਮੋਟਰਸਾਈਕਲ ਸਮੇਤ ਗ੍ਰਿਫਤਾਰ ਕੀਤੇ ਗਏ ਹਨ। ਸ਼੍ਰੀ ਦੁਰਗਿਆਣਾ ਮੰਦਿਰ, ਜਿੱਥੇ ਸ਼ਰਧਾਲੂ ਵੱਡੀ ਗਿਣਤੀ ਵਿੱਚ ਮੱਥਾ ਟੇਕਣ ਆਉਂਦੇ ਹਨ, ਉੱਥੇ ਬਰਸਾਤ ਹੋਣ ਕਾਰਨ ਪੂਰਾ ਜਲ ਥਲ ਮਚਿਆ ਹੋਇਆ ਹੈ। ਹਨੂਮਾਨ ਮੰਦਿਰ ਦੇ ਚੇਅਰਮੈਨ ਡਾਕਟਰ ਰਕੇਸ਼ ਸ਼ਰਮਾ ਵੱਲੋਂ ਗੱਲਬਾਤ ਕੀਤੀ ਗਈ ਅਤੇ ਪ੍ਰਸ਼ਾਸਨ ਅੱਗੇ ਗੁਹਾਰ ਲਗਾਈ ਗਈ ਕਿ ਬਰਸਾਤ ਦੇ ਪਾਣੀ ਦੀ ਨਿਕਾਸੀ ਦਾ ਜਲਦ ਤੋਂ ਜਲਦ ਹੱਲ ਕੀਤਾ ਜਾਵੇ ਤਾਂ ਜੋ ਕਿਸੇ ਨੂੰ ਕੋਈ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ।
ਮੈਂ ਸਾਰੇ ਭਗਤਾਂ ਦੀ ਪ੍ਰੋਬਲਮ ਸਮਝਣਾ। ਉਹਨਾਂ ਨੇ ਕੱਲ੍ਹ ਦੇ ਸੈਂਕੜੇ ਵੀਡੀਓ ਪਾਏ ਆ ਕਿ ਇਹ ਮੰਦਿਰ ਦੇ ਬਾਹਰ ਦਾ ਦ੍ਰਿਸ਼ ਹੈ। ਭਗਤ ਸਾਰੇ ਆਪਣੀ ਜਗ੍ਹਾ ਠੀਕ ਹੈ, ਜਿਹੜੇ ਨਿਤਨੇਮ ਨਾਲ ਆਉਂਦੇ, ਜਿੱਲੇ ਉਹਨਾਂ ਨੂੰ ਆ ਕੇ ਨਰਕ ਦੇਖਣਾ ਪੈਂਦਾ, ਉਹਨਾਂ ਨੇ ਸਾਨੂੰ ਹੀ ਕਹਿਣਾ। ਪਰ ਮੇਰੀ ਐਡਮਿਨਿਸਟ੍ਰੇਸ਼ਨ ਅੱਗੇ ਹੱਥ ਜੋੜ ਕੇ ਅਪੀਲ ਆ ਕਿ ਕਿੰਨੇ ਸਾਲਾਂ ਤੋਂ ਸਾਨੂੰ ਸ਼ਦਾਈ ਬਣਾਈ ਜਾ ਰਿਹਾ, ਇੱਕ ਦੂਜੇ ਡਿਪਾਰਟਮੈਂਟ ਤੇ ਪਾਇਆ ਜਾ ਰਿਹਾ। ਅੱਗੇ ਤੇ ਹੁੰਦਾ ਸੀ ਨਾ ਕਿ ਪਿਛਲੇ ਗੇਟ ਤੱਕ, ਅੱਜ ਇਹ ਪੋਜੀਸ਼ਨ ਹੋ ਗਈ ਆ, ਦੋਵੇਂ ਗੇਟ ਦੁਰਗਿਆਣੇ ਦਾ ਚੁਗਰਦਾ ਚਾਰੋਂ ਪਾਸੇ ਪਾਣੀ ਨਹੀਂ, ਨਰਕ ਜੇ ਸੀਵਰੇਜ ਤੋਂ ਵੀ ਗੰਦਾ ਪਾਣੀ, ਇੰਨੀ ਸਮੈਲ ਖੜਾ, ਲੋਕੀ ਆਣਗੇ ਕਿੱਧਰੋਂ? ਇਹ ਕਿਉਂ ਇਹ ਕੀਤਾ ਜਾ ਰਿਹਾ? ਮੰਦਰ ਦੇ ਅੰਦਰ ਸੀ ਨਾ, ਉਹ ਵੀ ਕਿੰਨੇ ਸਾਲਾਂ ਤੋਂ ਸੀ, ਮੰਦਰ ਦੇ ਅੰਦਰ ਪਾਣੀ ਆਉਂਦਾ ਹੈ। ਕਮੇਟੀ ਨੇ ਹੁਣ ਇਹ ਪੰਦਰਾਂ ਦਿਨਾਂ 'ਚ, ਇਹੀ ਕੋਈ ਇੰਜੀਨੀਅਰ ਨਹੀਂ ਗਏ, ਕੰਮ ਕਰਨਾ ਹੋਵੇ ਸਾਰੇ ਰਸਤੇ ਨਿਕਲ ਆਉਂਦੇ, ਅੰਦਰ ਹੌਦੀਆਂ ਬਣਾਈਆਂ, ਮੋਟਰਾਂ ਲੱਭੀਆਂ, ਅੰਦਰਲਾ ਪਾਣੀ ਵਿਦਇਨ ਸੈਕਿੰਡ ਖਤਮ ਹੋ ਜਾਂਦਾ, ਜਿਹੜਾ ਅੱਗੇ ਅੱਧੀ ਅੱਧੀ ਰਾਤੀ ਆ ਕੇ ਬਾਲਟੀਆਂ ਨਾਲ ਕੱਢਣਾ ਪੈਂਦਾ। ਸਰਕਾਰ ਕੋਲੋਂ ਇਹਨਾਂ ਦਾ ਜਿੱਧਰ ਕਿਸੇ ਨੇ ਵੀਆਈਪੀ ਨਹੀਂ ਆਉਣਾ ਹੋਵੇ, ਇਹ ਸਾਰੇ ਸ਼ਹਿਰ ਨੂੰ ਚਾਂਦੀ ਸੜਕਾਂ ਬਣਾਉਂਦੇ ਆ। ਕਿਆ ਕੀ ਗੱਲ, ਦੁਰਗਿਆਣਾ ਕਮੇਟੀ ਨੇ ਇਹਨਾਂ ਨੂੰ ਕੋਈ ਦੁਸ਼ਮਣੀ ਆ? ਇਹ ਪੰਜਾਹ ਗਜ ਦਾ ਟੋਟਾ, ਨਾ ਬੱਚੇ ਨਾ ਭੈਣਾਂ ਨਾ ਮਾਵਾਂ, ਉੱਤਰ ਭਾਰਤ ਦਾ ਸਾਰਿਆਂ ਨਾਲੋਂ ਪ੍ਰਸਿੱਧ ਤੀਰਥ ਸਥਲ ਆ। ਪੂਰੀ ਦੁਨੀਆ 'ਚੋਂ ਲੋਕੀ ਇੱਥੇ ਸੁੱਕਣਾ ਸੁੱਕੇ ਲੰਗੂਰ ਬਣਨ ਆਉਂਦੇ, ਹਰ ਧਰਮ ਦੇ ਲੋਕ ਇੱਥੇ ਆਪਣੇ ਬੱਚਿਆਂ ਨੂੰ ਲੰਗੂਰ ਬਣਾਉਂਦੇ ਆ। ਕਿਆ ਇਹੋ ਜਿਹੇ ਮਾਹੌਲ 'ਚ ਆ ਸਕਦੇ ਆ? ਇਹ ਜਾਣ ਬੁੱਝ ਕੇ ਕੀਤਾ। ਮੇਰੀ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਹੁਣ ਪਾਣੀ ਗਿਆ ਸਿਰੋਂ ਟੱਪ। ਕਹਿੰਦੇ ਨਾ ਭਗਤਾਂ ਦੀ ਵੀ ਇੱਕ ਲਿਮਟ ਹੁੰਦੀ ਆ। ਮੇਰੀ ਪ੍ਰਸ਼ਾਸਨ ਅੱਗੇ ਹੱਥ ਜੋੜ ਕੇ ਬੇਨਤੀ, ਇਮੀਡੀਏਟ ਇਹਦਾ ਹੱਲ ਕੀਤਾ ਜਾਏ, ਨਹੀਂ ਤੇ ਪਬਲਿਕ ਤੁਹਾਡੇ ਬੂਹਿਆਂ ਅੱਗੇ ਬੈਠੇਗੀ, ਉਹਦੇ ਜਵਾਬਦੇਹ ਤੁਸੀਂ ਹੋਵੋਗੇ, ਅਸੀਂ ਨਹੀਂ ਹੋਵੋਗੇ, ਕਿ ਲੋਕੀ ਬਹੁਤ ਦੁਖੀ ਹੋ ਚੁੱਕੇ ਆ।
ਮੈਂ ਇਹੋ ਹੀ ਕਹਿਣਾ ਚਾਹੁੰਦਾ ਕਿ ਵਿਸ਼ਵ ਦਾ ਪ੍ਰਸਿੱਧ ਮੰਦਿਰ ਹਨੂੰਮਾਨ, ਬੜਾ ਹਨੂੰਮਾਨ ਮੰਦਿਰ ਹੈ, ਜਿਹੜਾ ਕਿ ਇੱਥੇ ਬੜੀ ਦੁਨੀਆ ਇੱਥੇ ਆਉਂਦੀ ਹੈ। ਮੇਰੇ ਖਿਆਲ ਲੱਖ ਡੇਢ ਲੱਖ ਬੰਦਾ ਸਿਰਫ ਮੰਗਲਵਾਰ ਹੀ ਇੱਥੇ ਦਰਸ਼ਨ ਕਰਨ ਆਉਂਦਾ। ਮੈਂ ਪ੍ਰਸ਼ਾਸਨ ਅੱਗੇ ਇਹੋ ਹੀ ਅਪੀਲ ਕਰਾਂਗਾ, ਜਦੋਂ ਲੋਕ ਆਉਂਦੇ ਆ, ਜਿਹੜੇ ਰੋਜ਼ ਜਿਹੜੇ ਰੋਜ਼ ਭਗਤ ਆਉਂਦੇ ਆ, ਉਹਨਾਂ ਦਾ ਬੜਾ ਬੁਰਾ ਹਾਲ ਆ। ਆਉਣ ਦਾ ਇੱਥੇ ਕੋਈ ਰਸਤਾ ਨਹੀਂ ਗਾ। ਦੇਖੋ, ਜਦੋਂ ਬਾਰਿਸ਼ ਆਉਂਦੀ ਹੈ ਤੇ ਬਹੁਤ ਬੁਰਾ ਹਾਲ ਹੋ ਜਾਂਦਾ। ਦੇਖੋ, ਬਹੁਤ ਬੁਰਾ ਹਾਲ ਹੋ ਜਾਂਦਾ। ਮੈਂ ਪ੍ਰਸ਼ਾਸਨ ਅੱਗੇ ਇਹੋ ਹੀ ਅਪੀਲ ਕਰਦਾ ਕਿ ਇਹਨੂੰ ਜਲਦ ਤੋਂ ਜਲਦ ਹੱਲ ਕਰਾਇਆ ਜਾਵੇ। ਲੋਕਾਂ ਦੀ ਭਾਵਨਾ ਨੂੰ ਬੜੀ ਠੇਸ ਪਹੁੰਚਦੀ ਹੈ, ਇਸ ਕਰਕੇ ਇਹਨੂੰ ਜਲਦ ਤੋਂ ਜਲਦ ਹੱਲ ਕਰਾਇਆ ਜਾਵੇ।
ਗੁਰੂ ਨਗਰੀ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਹੋਈ ਕੁਝ ਹੀ ਘੰਟਿਆਂ ਦੀ ਬਾਰਿਸ਼ ਨੇ ਜਿੱਥੇ ਪ੍ਰਸ਼ਾਸਨ ਦੀ ਪੋਲ ਖੋਲ ਕੇ ਰੱਖ ਦਿੱਤੀ ਹੈ, ਉੱਥੇ ਹੀ ਉੱਤਰ ਭਾਰਤ ਦੇ ਪ੍ਰਸਿੱਧ ਮੰਦਿਰ ਦੀ ਜੇ ਗੱਲ ਕਰ ਲਈਏ ਸ੍ਰੀ ਦੁਰਗਿਆਣਾ ਤੀਰਥ ਵਿਖੇ ਤੇ ਸ੍ਰੀ ਬੜਾ ਹਨੂੰਮਾਨ ਮੰਦਿਰ, ਜਿਹਨੂੰ ਕਿ ਲੰਗੂਰਾਂ ਦਾ ਮੰਦਿਰ ਵੀ ਕਿਹਾ ਜਾਂਦਾ ਹੈ, ਉੱਥੇ ਪਾਣੀ ਕਾਫੀ ਹੱਦ ਤੱਕ ਜਿਹੜਾ ਖੜਾ ਪਿਆ ਹੈ, ਜੋ ਕਿ ਲੋਕਾਂ ਦੀ ਜਾਂ ਸ਼ਰਧਾਲੂਆਂ ਲਈ ਲੰਘਣ ਲਈ ਕੋਈ ਰਸਤਾ ਨਹੀਂ ਹੈਗਾ। ਪ੍ਰਸ਼ਾਸਨ ਨੂੰ ਬਾਰ-ਬਾਰ ਕਹਿਣ ਦੇ ਬਾਵਜੂਦ ਵੀ ਕੋਈ ਹੱਲ ਨਹੀਂ ਕੀਤਾ ਜਾ ਰਿਹਾ। ਤੇ ਸੋ ਮੰਦਿਰ ਕਮੇਟੀ ਦੇ ਪ੍ਰਧਾਨ ਡਾਕਟਰ ਕੇ ਸ਼ਰਮਾ ਹੋਰਾਂ ਵੱਲੋਂ ਵੀ ਪ੍ਰਸ਼ਾਸਨ ਅੱਗੇ ਗੁਹਾਰ ਲਗਾਈ ਜਾ ਰਹੀ ਹੈ ਕਿ ਪਹਿਲ ਦੇ ਆਧਾਰ ਦੇ ਉੱਤੇ ਜਿਹੜੇ ਬਾਰਿਸ਼ ਦੀ ਨਿਕਾਸੀ ਦੇ ਪਾਣੀ ਦੀ ਜਲਦ ਤੋਂ ਜਲਦ ਹੱਲ ਕੀਤਾ ਜਾਵੇ, ਤਾਂ ਜੋ ਸ਼ਰਧਾਲੂਆਂ ਨੂੰ ਮੰਦਿਰ ਵਿਖੇ ਆਉਣ ਲਈ ਕੋਈ ਵੀ ਦਿੱਕਤ ਅਤੇ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਕੈਮਰਾਮੈਨ ਰਾਜਨ ਕੁਮਾਰ ਦੇ ਨਾਲ Sushil Sharma, Fastway News, Amritsar.
Deputy commissioner Ghanshyam Thori ਨੇ ਜ਼ਿਲ੍ਹੇ ਵਿੱਚ ਕੂੜਾ ਪ੍ਰਬੰਧਨ ਨੂੰ ਲੈ ਕੇ ਅਧਿਕਾਰੀਆਂ ਨਾਲ ਵਿਸ਼ੇਸ਼ ਮੀਟਿੰਗ ਕੀਤੀ ਅਤੇ ਹਿਦਾਇਤ ਕੀਤੀ ਕਿ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਪੁਰਾਣੇ ਇਕੱਠੇ ਹੋਏ ਕੂੜੇ ਨੂੰ ਸਾਂਭਿਆ ਜਾਵੇ ਅਤੇ ਘਰਾਂ ਤੋਂ ਗਿੱਲਾ ਤੇ ਸੁੱਕਾ ਕੂੜਾ ਵੱਖ-ਵੱਖ ਇਕੱਠਾ ਕਰਨ ਦਾ ਪ੍ਰਬੰਧ ਕੀਤਾ ਜਾਵੇ।
ਆਪ ਸਭ ਜੀ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਫਾਸਟਵੇ ਕੇਬਲ ਆਪਰੇਟਰਸ ਦੇ ਕੁਝ ਕਰਮਚਾਰੀ, ਜੋ ਕਿ ਫਾਸਟਵੇ ਕੇਬਲ ਆਪਰੇਟਰ ਤੋਂ ਨੌਕਰੀ ਛੱਡ ਕੇ ਦੂਸਰੀ ਕੇਬਲ ਨਾਲ ਮਿਲ ਕੇ ਤੇ ਗ੍ਰਾਹਕਾਂ ਨੂੰ ਝੂਠ ਬੋਲ ਕੇ ਫਾਸਟਵੇ ਦੇ ਬਾਕਸ ਚੁੱਕ ਕੇ ਦੂਸਰੀ ਕੰਪਨੀ ਦੇ ਬਾਕਸ ਲਗਾ ਰਹੇ ਹਨ। ਆਪ ਸਭ ਜੀ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜੇਕਰ ਫਾਸਟਵੇ ਕੇਬਲ ਆਪਰੇਟਰ ਦਾ ਕੋਈ ਕਰਮਚਾਰੀ ਆਪ ਜੀ ਨੂੰ ਗੁੰਮਰਾਹ ਤੇ ਝੂਠ ਬੋਲ ਕੇ ਫਾਸਟਵੇ ਦਾ ਬਾਕਸ ਬਦਲਦਾ ਹੈ, ਤਾਂ ਤੁਰੰਤ ਕੇਬਲ ਆਪਰੇਟਰ ਦੇ ਮਾਲਿਕ ਨੂੰ ਇਤਲਾਹ ਦੇਵੋ। ਕਸਟਮ ਡਿਪਾਰਟਮੈਂਟ ਵੱਲੋਂ ਇੱਕ ਦੋਸ਼ੀ ਪਾਸੋਂ ਟਰਾਮਾਡੋਲ ਦੀਆਂ ਗੋਲੀਆਂ ਤੇ ਹੋਰ ਡਰੱਗਸ ਬਰਾਮਦ ਕਰ ਮਾਮਲਾ ਦਰਜ ਕੀਤਾ ਗਿਆ ਅਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਹੈਰੀਟੇਜ ਸਟਰੀਟ ਵਿਖੇ ਕੁਝ ਹੀ ਘੰਟਿਆਂ ਦੀ ਹੋਈ ਬਰਸਾਤ ਕਾਰਨ ਪੂਰਾ ਜਲ ਥਲ ਮੱਚਿਆ ਹੋਇਆ, ਜਿਸ ਨੇ ਪ੍ਰਸ਼ਾਸਨ ਦੀ ਪੋਲ ਖੋਲ ਕੇ ਰੱਖ ਦਿੱਤੀ ਹੈ। ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਬਰਸਾਤ ਦੇ ਪਾਣੀ ਦੀ ਨਿਕਾਸੀ ਲਈ ਕੋਈ ਹੱਲ ਲੱਭਿਆ ਜਾਵੇ। ਡਿਪਟੀ ਕਮਿਸ਼ਨਰ ਘਨਸ਼ਿਆਮ ਥੋਰੀ ਵੱਲੋਂ ਪੰਚਾਇਤ ਵਿਭਾਗ ਅਤੇ ਜਲ ਸਪਲਾਈ ਅਤੇ ਸੈਨੀਟੇਸ਼ਨ ਵਿਭਾਗਾਂ ਨੂੰ ਹਦਾਇਤ ਕੀਤੀ ਗਈ ਕਿ ਜ਼ਿਲ੍ਹਾ ਅੰਮ੍ਰਿਤਸਰ ਵਿਖੇ ਸਵੱਛ ਭਾਰਤ ਮਿਸ਼ਨ ਫੇਜ਼ ਦੋ ਤਹਿਤ ਚੱਲ ਰਹੇ ਠੋਸ ਕੂੜਾ ਪ੍ਰਬੰਧਨ, ਤਰਲ ਕੂੜਾ ਪ੍ਰਬੰਧਨ ਅਤੇ ਜ਼ਿਲ੍ਹੇ ਨੂੰ O D F plus model ਬਣਾਉਣ ਲਈ ਪਿੰਡਾਂ ਵਿੱਚ ਠੋਸ ਕੂੜਾ ਪ੍ਰਬੰਧਨ, ਤਰਲ ਕੂੜਾ ਪ੍ਰਬੰਧਨ ਦੇ ਕੰਮ ਕਰਵਾਏ ਜਾਣ ਅਤੇ ਉਹਨਾਂ ਵੱਲੋਂ ਹਰ ਬਲਾਕ ਵਿੱਚ ਘੱਟ ਤੋਂ ਘੱਟ ਦਸ ਪਿੰਡਾਂ ਵਿੱਚ ਠੋਸ ਕੂੜਾ ਪ੍ਰਬੰਧਨ, ਤਰਲ ਕੂੜਾ ਪ੍ਰਬੰਧਨ ਦੇ ਕੰਮਾਂ ਦੀ ਉਸਾਰੀ ਤੁਰੰਤ ਸ਼ੁਰੂ ਕਰਨ ਲਈ ਹਦਾਇਤ ਕੀਤੀ ਗਈ। ਪੰਜਾਬ ਸਰਕਾਰ ਵੱਲੋਂ ਘਰ ਘਰ ਰੋਜ਼ਗਾਰ ਅਤੇ ਕਾਰੋਬਾਰ ਮਿਸ਼ਨ ਅਧੀਨ ਨੌਜਵਾਨਾਂ ਨੂੰ ਰੋਜ਼ਗਾਰ ਦੇਣ ਅਤੇ ਸਵੈ ਰੋਜ਼ਗਾਰ ਦੇ ਕਾਬਿਲ ਬਣਾਉਣ ਲਈ ਹਰ ਸੰਭਵ ਉਪਰਾਲੇ ਕੀਤੇ ਜਾ ਰਹੇ ਹਨ, ਜਿਸ ਤਹਿਤ ਸਹਾਇਕ ਕਮਿਸ਼ਨਰ ਮਿਸ ਸੋਨਮ ਆਈਏਐਸ ਪ੍ਰਧਾਨਗੀ ਹੇਠ ਮੀਟਿੰਗ ਹੋਈ, ਜਿਸ ਵਿੱਚ U P S C, P P S C, S S C, I B P S ਆਦਿ ਲੈਵਲ ਦੀਆਂ ਪ੍ਰੀਖਿਆਵਾਂ ਦੀ ਟ੍ਰੇਨਿੰਗ ਮੁਫਤ ਦੇਣ ਲਈ ਕਲਾਸਾਂ ਦੀ ਸ਼ੁਰੂਆਤ ਕਰਨ ਦਾ ਫੈਸਲਾ ਲਿਆ ਗਿਆ। ਮੰਦਿਰ ਮਾਤਾ ਲਾਲ ਦੇਵੀ ਮਾਡਲ ਟਾਊਨ ਵਿਖੇ ਸ਼੍ਰੀ ਕ੍ਰਿਸ਼ਨ ਜਨਮਾਸ਼ਟਮੀ ਦਾ ਤਿਉਹਾਰ ਛੱਬੀ ਅਗਸਤ ਨੂੰ ਪ੍ਰਧਾਨ ਵਿਕਰਮ ਸ਼ਰਮਾ ਦੀ ਅਗਵਾਈ ਹੇਠ ਮਨਾਇਆ ਜਾ ਰਿਹਾ ਹੈ। ਫਾਸਟਵੇ ਦੇ ਚੈਨਲ ਨੰਬਰ ਦੋ ਸੌ ਬਤਾਲੀ ਤੇ ਪ੍ਰੋਗਰਾਮ ਦਾ ਸਿੱਧਾ ਪ੍ਰਸਾਰਣ ਕੀਤਾ ਜਾਵੇਗਾ। ਫਾਸਟਵੇ ਦਾ ਫਿਲਮੀ ਚੈਨਲ ਨੰਬਰ ਦੋ ਸੌ ਚਾਲੀ ਤੇ, ਫਾਸਟਵੇ ਮੂਵੀ ਚੈਨਲ ਨੰਬਰ ਦੋ ਸੌ ਇਕਤਾਲੀ ਤੇ, ਫਾਸਟਵੇ ਮੈਟਰੋ ਚੈਨਲ ਨੰਬਰ ਦੋ ਸੌ ਬਤਾਲੀ ਤੇ, ਫਾਸਟਵੇ ਮਿਊਜ਼ਿਕ ਚੈਨਲ ਨੰਬਰ ਦੋ ਸੌ ਤਰਤਾਲੀ ਤੇ, ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਛਪੰਜਾ, ਸ਼੍ਰੀ ਦੁਰਗਿਆਣਾ ਤੀਰਥ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਤਰੇਹਠ ਤੇ ਕੀਤਾ ਜਾ ਰਿਹਾ ਹੈ। ਮੰਦਿਰ ਲਾਲ ਭਵਨ ਮਾਡਲ ਟਾਊਨ ਵਿਖੇ ਸਵੇਰੇ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਇਕਤਾਲੀ ਅਤੇ ਸ਼ਾਮ ਨੂੰ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਬਤਾਲੀ ਤੇ ਕੀਤਾ ਜਾਂਦਾ ਹੈ। ਫਾਸਟਵੇ ਦੇ ਲੋਕਲ ਚੈਨਲਾਂ ਤੇ ਐਡਵਰਟਾਈਜ਼ਮੈਂਟ ਦੇਣ ਲਈ ਫੋਨ ਨੰਬਰ ਸੱਤ ਜ਼ੀਰੋ ਜ਼ੀਰੋ ਨੌਂ ਤਿੰਨ ਜ਼ੀਰੋ ਅੱਠ ਅੱਠ ਤਿੰਨ ਤਿੰਨ ਤੇ ਸੰਪਰਕ ਕੀਤਾ ਜਾ ਸਕਦਾ ਹੈ। ਹੁਣ ਸਮਾਂ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਤੁਸੀਂ ਵੇਖੋਗੇ।
Delhi Amritsar Katra national highway project ਸੰਬੰਧੀ ਪ੍ਰਸ਼ਾਸਨਿਕ ਅਧਿਕਾਰੀ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ। ਇਹ ਤੇ ਕੁਝ ਹੋਰ ਖਬਰਾਂ ਇੱਕ ਛੋਟੇ ਜਿਹੇ ਬ੍ਰੇਕ ਤੋਂ ਬਾਅਦ।
फनलैंड, अपने बच्चों को नेचर का अनुभव और राइड्स का फन दीजिए। आइए कंपनी बाग में सबके मनपसंद फनलैंड में और मजे लीजिए बेशुमार rides, boating, restaurant, horse riding, artificial zoo, dance और बहुत सारी एक्साइटिंग एक्टिविटीज का। एंट्री सिर्फ पाँच रुपए से शुरू। Funland in your city, unlimited fun.
तुझे देखा हुआ पागल पागल, तेरी बॉडी जैसे बादल बादल। पास आ जाने जा बन मेरी Yamaha। Let me let me let me hit the throttle. Let me make you move. Let me make you move. Call me bad boy baby, ਬੰਦਾ ਥੋੜਾ crack ਹੈ। ਜਾਨ ਲੈਵਾ ਜਾਨ ਲੈਵਾ ਰੇਜ਼ਰ ਮੇਰਾ swag ਹੈ। Let me make you move. Let me make you move. Call me bad boy baby, ਬੰਦਾ ਥੋੜਾ crack ਹੈ। ਜਾਨ ਲੈਵਾ ਜਾਨ ਲੈਵਾ ਰੇਜ਼ਰ ਮੇਰਾ swag ਹੈ।
ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। Delhi Amritsar Katra national highway project ਅਧੀਨ ਸੰਬੰਧਿਤ ਜ਼ਮੀਨ ਮਾਲਕਾਂ ਦੀ ਸਹਿਮਤੀ ਨਾਲ ਲਗਭਗ ਦੋ ਪੁਆਇੰਟ ਪੰਜ ਕਿਲੋਮੀਟਰ ਜ਼ਮੀਨ ਦਾ ਕਬਜ਼ਾ ਪ੍ਰਾਪਤ ਕਰਕੇ ਨੈਸ਼ਨਲ ਹਾਈਵੇ ਅਥਾਰਟੀ ਨੂੰ ਦਿੱਤਾ ਗਿਆ। ਇਸ ਸੰਬੰਧੀ ਪ੍ਰਸ਼ਾਸਨਿਕ ਅਧਿਕਾਰੀ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ।
ਉਹ ਜ਼ਮੀਨ ਦੇ ਪੈਸੇ ਲੈ ਚੁੱਕੇ ਹਾਂ ਔਰ ਅੱਜ ਬਹੁਤ ਧੰਨਵਾਦ ਹੈ ਪੰਜਾਬ ਸਰਕਾਰ ਦਾ ਕਿ ਉਹ ਇਹ ਪ੍ਰੋਜੈਕਟ ਸ਼ੁਰੂ ਕਰ ਰਹੇ ਹੈ ਕਿ ਸਾਡੇ ਇਲਾਕੇ ਦਾ ਵਿਕਾਸ ਹੋਵੇ। ਔਰ ਸਾਡੇ ਨਾਲ ਬਹੁਤ ਅਸੀਂ ਗਵਰਨਮੈਂਟ ਦੇ ਬਹੁਤ, ਲੋਕਲ ਗਵਰਨਮੈਂਟ ਦੇ ਵੀ ਬਹੁਤ ਧੰਨਵਾਦੀ ਹਾਂ ਕਿ ਸਾਡੇ ਨਾਲ ਉਹਨਾਂ ਬੜਾ ਕੋਆਪਰੇਟ ਕਰਕੇ, ਸਾਡੀ ਮਰਜ਼ੀ ਪੁੱਛ ਕੇ ਸਾਡੀ ਅਸੀਂ ਉਹਨਾਂ ਨੂੰ ਜਿਹੜੀ ਪੈਲੀ ਦਾ ਕਬਜ਼ਾ ਦੇ ਰਹੇ ਹਾਂ।
ਅੱਜ ਦਿੱਲੀ ਅੰਮ੍ਰਿਤਸਰ ਕਟੜਾ ਐਕਸਪ੍ਰੈਸ ਵੇ ਦਾ ਸਪਰ ਟੂ, ਜਿਹੜਾ ਆਪਣੇ ਖਡੂਰ ਸਾਹਿਬ ਸਬ ਡਿਵੀਜ਼ਨ ਦੇ ਉੱਨੀ ਪਿੰਡਾਂ ਵਿੱਚੋਂ ਨਿਕਲ ਰਿਹਾ, ਉਹਨਾਂ ਦੀ ਐਕੁਜੀਸ਼ਨ ਦੀ ਕਾਰਵਾਈ ਚੱਲ ਰਹੀ ਹੈ, ਪੋਜੈਸ਼ਨ ਡਰਾਈਵ। ਤੇ ਫਿਲਹਾਲ ਅਸੀਂ ਪੋਜੈਸ਼ਨ ਡਰਾਈਵ ਦੇ ਵਿੱਚ ਪਿੰਡ ਫਤਿਹਾਬਾਦ ਵਿੱਚ ਹਾਂ। ਇੱਥੇ ਅਸੀਂ ਜਿੰਨੇ ਵੀ ਲੈਂਡ ਓਨਰਸ ਨੇ, ਇਹਨਾਂ ਨੂੰ ਕੌਨਫੀਡੈਂਸ ਵਿੱਚ ਲਿਆ ਅ, ਤਕਰੀਬਨ ਦੋ ਤਿੰਨ ਦਿਨ ਪਹਿਲਾਂ ਕਿ we we would be requiring your cooperation, and they were very glad in giving us the cooperation, and today they have handed us, ਇਹਨਾਂ ਨੇ ਸਾਨੂੰ ਕਬਜ਼ਾ ਦੇ ਦਿੱਤਾ ਆਪਣੀ ਜ਼ਮੀਨ ਦਾ। ਤੇ they have been, ਮਤਲਬ ਇਹਨਾਂ ਨੇ ਸਾਡੇ ਨਾਲ ਹਰ ਸੰਭਵ ਜਿਹੜਾ ਹੈਗਾ ਸਹਿਯੋਗ ਕੀਤਾ, ਮੈਂ ਇਹ ਕਹੂੰਗਾ। ਤੇ ਅ, ਸਭ ਤੋਂ ਅੱਛੀ ਗੱਲ, ਇਹਨਾਂ ਨੇ ਰਿਅਲਾਈਜ਼ ਕੀਤਾ ਕਿ ਇੰਤਕਾਲ ਐਨ ਐਚ ਏ ਆਈ ਦੇ ਨਾਮ ਹੋ ਚੁੱਕਿਆ ਹੈ, ਅਸੀਂ ਮੁਆਵਜ਼ਾ ਆਪਣਾ ਚੁੱਕ ਲਿਆ ਹੈ, ਹੁਣ ਕਬਜ਼ਾ ਨਾ ਦੇਣ ਦਾ ਕੋਈ ਕਾਰਨ ਨਹੀਂ ਹੈ। ਤਾਂ ਮਤਲਬ ਐਦਾਂ ਦੇ ਵੀ ਸਿਟੀਜ਼ਨਸ ਹੈਗੇ ਨੇ। ਮੇਰੀ ਬਾਕੀ ਸਾਰੇ ਕਿਸਾਨ ਭੈਣ ਭਰਾਵਾਂ ਨੂੰ ਬੇਨਤੀ ਹੈ ਕਿ ਮਤਲਬ ਇਹਨਾਂ ਦੇ ਨਕਸ਼ੇ ਕਦਮ ਤੇ ਚੱਲਦੇ ਹੋਏ ਤੁਸੀਂ ਪ੍ਰਸ਼ਾਸਨ ਨਾਲ ਕੋਆਪਰੇਟ ਕਰੋ। ਇਸ ਪ੍ਰੋਜੈਕਟ ਦੇ ਨਾਲ ਬਹੁਤ ਜ਼ਿਆਦਾ ਇਕਨੋਮਿਕ ਡਿਵੈਲਪਮੈਂਟ ਜਿਹੜੀ ਆ, ਉਹ ਤਰਨ ਤਾਰਨ ਜ਼ਿਲ੍ਹੇ 'ਚ ਆਏਗੀ।
ਤੋਂ ਕਟੜਾ ਜੋ ਹਾਈਵੇ ਬਣ ਰਿਹਾ ਹੈ, ਉਸ ਵਿੱਚ ਕੱਲ੍ਹ ਖਡੂਰ ਸਾਹਿਬ ਵਿਖੇ ਕੁਝ ਕਿਸਾਨ ਜਥੇਬੰਦੀਆਂ ਔਰ ਕੁਝ ਲੋਕਾਂ ਵੱਲੋਂ ਉਸ ਨੂੰ ਵਿਰੋਧ ਕੀਤਾ ਗਿਆ ਤੇ ਕਿਹਾ ਕਿ ਸਾਨੂੰ ਪੈਸੇ ਘੱਟ ਮਿਲ ਰਹੇ ਹਨ, ਜਿਸ ਤੇ ਐਸਐਸਪੀ ਤਰਨਤਾਰਨ ਜੀ ਨੇ ਪਹੁੰਚ ਕੇ ਮਸਲੇ ਨੂੰ ਹੱਲ ਕਰਵਾਇਆ ਔਰ ਐਸਡੀਐਮ ਸਾਹਿਬ ਨੇ ਦੱਸਿਆ ਕਿ ਕੋਈ ਵੀ ਕਿਸੇ ਨਾਲ ਧੱਕਾ ਨਹੀਂ ਹੋਵੇਗਾ, ਜਿਸ ਦੀ ਜੋ ਵੀ ਚੀਜ਼ ਬਣਦੀ ਹੈ ਉਸ ਨੂੰ ਮੁਆਵਜ਼ਾ ਦਿੱਤਾ ਜਾਏਗਾ। ਕੈਮਰਾਮੈਨ ਵਿਕਰਮ ਸਹਿਲ ਦੇ ਨਾਲ ਗੁਰਿੰਦਰ ਟਿੰਕੂ ਰਿਪੋਰਟ, Fastway ਨਿਊਜ਼, ਤਰਨਤਾਰਨ।
ਨਵਾਂ ਸ਼ਹਿਰ ਵਿਧਾਨ ਸਭਾ ਹਲਕੇ ਵਿੱਚ ਭਗਵਾਨ ਪਰਸ਼ੂਰਾਮ ਜੀ ਦੇ ਜਨਮ ਸਥਾਨ ਤੇ ਪ੍ਰਸ਼ਾਸਨ ਵੱਲੋਂ ਭਗਤ ਸਫਲ ਬਣਾਉਣ ਦੇ ਸਬੰਧ ਵਿੱਚ ਜ਼ਿਲ੍ਹਾ ਮੀਤ ਪ੍ਰਧਾਨ ਭਾਜਪਾ ਅਵਿਨਾਸ਼ ਸ਼ੈਲਾ ਦੀ ਅਗਵਾਈ ਵਿੱਚ ਪੰਚਰਤਨ ਸ਼੍ਰੀ ਕ੍ਰਿਸ਼ਨ ਮੰਦਿਰ ਦੀ ਮੀਟਿੰਗ ਕੀਤੀ ਗਈ, ਜਿਸ ਦੌਰਾਨ ਸ਼ਿਵ ਸੈਨਾ ਕੇਸਰੀ ਦੇ ਰਾਸ਼ਟਰੀ ਪ੍ਰਧਾਨ ਵਿਪਿਨ ਨਈਅਰ, ਕੌਮੀ ਪ੍ਰਧਾਨ ਪੰਕਜ ਦਵੇਸਰ, ਸਵਾਮੀ ਹਰੀ ਨਾਰਾਇਣ ਗਿਰੀ, ਸ਼ਿਵ ਸੈਨਾ ਰਾਸ਼ਟਰਵਾਦੀ ਸਚਿਨ ਬਹਿਲ, ਸ਼ਿਵ ਸੈਨਾ ਸ਼ੇਰੇ ਹਿੰਦ ਪੰਜਾਬ ਦੇ ਪ੍ਰਧਾਨ ਮਨੋਜ ਕੁਮਾਰ ਡਿਪਟੀ, ਸਨਾਤਨ ਮਹਾਸਭਾ ਦੇ ਸਰਪ੍ਰਸਤ ਰਜਿੰਦਰ ਕੁਮਾਰ ਤੋਂ ਇਲਾਵਾ ਕਈ ਹਿੰਦੂ ਸੰਗਠਨਾਂ ਨੇ ਸ਼ਮੂਲੀਅਤ ਕੀਤੀ।
ਅਣਥੱਕ ਪ੍ਰਯਾਸਾਂ ਦੇ ਨਾਲ ਬਾਈ ਤਰੀਕ ਨੂੰ ਸਾਡੇ ਕੇਂਦਰੀ ਮੰਤਰੀ ਗਜੇਂਦਰ ਸ਼ੇਖਾਵਤ ਜੀ ਉੱਥੇ ਆ ਰਹੇ ਨੇ ਔਰ ਇਹ ਜਿਹੜਾ ਛੋਟਾ ਜਿਹਾ ਮੰਦਿਰ ਹੈ, ਇਹ ਭਵਯ ਰੂਪ ਵੱਡਾ ਤੀਰਥ ਸਥਾਨ ਬਣਨ ਜਾ ਰਿਹਾ ਹੈ। ਇਹਨੂੰ ਪ੍ਰਸ਼ਾਦ ਸਕੀਮ ਦੇ ਵਿੱਚ ਲੈ ਕੇ ਆਇਆ ਜਾ ਰਿਹਾ ਹੈ।
ਡਾਕਟਰ ਸੁਭਾਸ਼ ਜੀ ਨੇ ਇਹੋ ਜਿਹਾ ਜਿਹੜਾ ਉਪਰਾਲਾ ਕੀਤਾ ਹੈ, ਅਸੀਂ ਉਹਨਾਂ ਦਾ ਬਹੁਤ ਧੰਨਵਾਦੀ ਹਾਂ। ਸਾਡਾ ਸਾਰਾ ਸਮਾਜ ਉਹਨਾਂ ਦਾ ਧੰਨਵਾਦੀ ਆ, ਕਿਉਂਕਿ ਜਿਹੜੇ ਪਰਸ਼ੂਰਾਮ ਜੀ ਨੇ ਉਹ ਸਾਡੇ ਬੜੇ ਪੂਜਨੀय ਨੇ। ਮੈਂ ਉਹਨਾਂ ਦੀ ਕੁਲ ਚੋਂ ਹੀ ਹਾਂ, ਸਾਡੀ ਕੁਲ ਪਰਸ਼ੂਰਾਮ ਕੁਲ ਆ।
ਡੇਰਾ ਬਾਬਾ ਗੁੱਚਾ ਪੀਰ ਜੀ ਗੇਟ ਹਕੀਮਾ ਪਿੰਡ ਅਨਗੜ ਵਿਖੇ ਕੁਸ਼ਤੀ ਮੁਕਾਬਲੇ ਬਲਦੇਵ ਸਿੰਘ ਦੀ ਅਗਵਾਈ ਹੇਠ ਕਰਵਾਏ ਗਏ। ਇਸ ਮੌਕੇ ਵਿਕਾਸ ਸੋਨੀ, ਕਮਲ ਕੁਮਾਰ, ਸ਼ਕਤੀ ਪਹਿਲਵਾਨ, ਰਾਜੂ ਕੌਂਸਲਰ, ਰਿੰਕਾ ਕੌਂਸਲਰ, ਅਮਨ ਵੇਰਕਾ ਹਾਜ਼ਰ ਸਨ।
ਕੋਚ ਸਾਹਿਬ ਬਿੱਟੂ ਭਲਵਾਨ ਜੀ, ਬਹੁਤ ਬਹੁਤ ਸ਼ੁਕਰੀਆ ਜੀ। ਅੰਬਾ ਮਾਇਆ ਪੁਸ਼ਟੀ ਕੀਤੀ ਹੈ ਜੀ ਸਾਡੇ ਵੀਰਾਂ ਨੇ।
ਲਓ ਜੀ, ਮਾਨ ਸਨਮਾਨ ਦੀਆਂ ਰਸਮਾਂ ਵਿੱਚੋਂ ਸਾਡੇ।
ਪਿੰਡ ਰਮਦਾਸ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਅਜਨਾਲਾ ਵਿਖੇ ਵਿਸ਼ੇਸ਼ ਕੈਂਪ ਲਗਾਇਆ ਗਿਆ, ਜਿੱਥੇ ਐਸਡੀਐਮ ਅਜਨਾਲਾ ਸਰਦਾਰ ਅਰਵਿੰਦਰ ਸਿੰਘ ਨੇ ਆਮ ਲੋਕਾਂ ਦੀਆਂ ਨਿੱਜੀ ਅਤੇ ਸਾਂਝੀਆਂ ਸਮੱਸਿਆਵਾਂ ਸੁਣੀਆਂ ਅਤੇ ਹੱਲ ਕੀਤੀਆਂ। ਇਸ ਕੈਂਪ ਵਿੱਚ ਇੱਕ ਸੌ ਤਰੇਹਠ ਲੋਕਾਂ ਵੱਲੋਂ ਵੱਖ-ਵੱਖ ਵਿਭਾਗਾਂ ਨਾਲ ਸੰਬੰਧਿਤ ਸਰਵਿਸ ਲੈਣ ਲਈ ਅਪਲਾਈ ਕੀਤਾ ਗਿਆ ਅਤੇ ਮੌਕੇ ਤੇ ਹੀ ਡੇਢ ਸੌ ਵਿਅਕਤੀਆਂ ਨੂੰ ਇਹ ਸੁਵਿਧਾਵਾਂ ਉਪਲਬਧ ਕਰਵਾਈਆਂ ਗਈਆਂ। ਸਾਵਣ ਦੇ ਮਹੀਨੇ ਵਿੱਚ ਕਦੇ ਮੀਂਹ ਪੈਂਦਾ ਹੈ ਤੇ ਕਦੇ ਧੁੱਪ ਨਿਕਲਦੀ ਹੈ, ਜਿਸ ਕਾਰਨ ਬੁੱਧਵਾਰ ਸਵੇਰੇ ਕਰੀਬ ਅੱਧਾ ਘੰਟਾ ਤੇਜ਼ ਮੀਂਹ ਪਿਆ, ਜਿਸ ਨਾਲ ਕਈ ਇਲਾਕਿਆਂ ਵਿੱਚ ਹੁਮਸ ਭਰੇ ਮਾਹੌਲ ਤੇ ਲੋਕਾਂ ਨੂੰ ਰਾਹਤ ਮਿਲੀ। ਥੋੜੀ ਜਿਹੀ ਬਰਸਾਤ ਵੀ ਮੁਸੀਬਤ ਦਾ ਕਾਰਨ ਬਣ ਜਾਂਦੀ ਹੈ, ਜਿਸ ਨਾਲ ਕਈ ਘੰਟੇ ਪਾਣੀ ਦੀ ਨਿਕਾਸੀ ਨਹੀਂ ਹੁੰਦੀ ਹੈ।
ਬਾਰਿਸ਼ ਹੋਈ ਹੈ ਜੀ ਸਵੇਰੇ, ਬੜਾ ਸੋਹਣਾ ਮੌਸਮ ਸੀ ਤੇ ਆਹ ਵੇਖ ਲਓ ਹੁਣ ਫੇਰ ਧੁੱਪ ਚੜ੍ਹ ਗਈ ਹੈ। ਉਮਸ ਹੈ ਗਰਮੀ ਦੇ ਨਾਲ, ਕਿਸੇ ਵੇਲੇ ਮੌਸਮ ਠੰਡਾ ਹੋ ਜਾਂਦਾ, ਕਿਸੇ ਵੇਲੇ ਗਰਮ ਹੋ ਜਾਂਦਾ। ਪਰ ਲੇਕਿਨ ਜ਼ਿਆਦਾ ਮੁਸ਼ਕਿਲ ਇਹ ਵੀ ਆਉਂਦੀ ਹੈ ਕਿ ਸ਼ਹਿਰ ਦੀ ਜਿਹੜੀ ਸੀਵਰੇਜ ਵਿਵਸਥਾ ਉਹ ਵੀ ਥੋੜ੍ਹੀ ਜਿਹੀ ਖਰਾਬ ਹੈ, ਜਿਹਦੇ ਕਰਕੇ ਪਾਣੀ ਬਾਜ਼ਾਰਾਂ 'ਚ ਇਕੱਠਾ, ਗਲੀਆਂ 'ਚ ਇਕੱਠਾ ਹੋ ਜਾਂਦਾ। ਉਹਦੇ ਕਰਕੇ ਫਿਰ ਤੁਹਾਨੂੰ ਪਤਾ ਮੱਛਰ ਆਉਂਦਾ ਵਾ, ਉਹਦੇ ਕਰਕੇ ਲੋਕਾਂ ਨੂੰ ਮੁਸ਼ਕਿਲ ਆਉਂਦੀ ਹੈ। ਬਾਕੀ ਮੌਸਮ ਸਾਉਣ ਭਾਦਰੋਂ ਦਾ ਮਹੀਨਾ, ਇੱਥੇ ਮੀਂਹ ਪੈਂਦਾ, ਉੱਥੇ ਧੁੱਪ ਚੜ੍ਹੀ ਹੁੰਦੀ ਹੈ। ਇਸ ਤਰ੍ਹਾਂ ਹੀ ਮੌਸਮ ਲੰਘਦਾ ਜਾਂਦਾ ਜੀ, ਬੜਾ ਵਧੀਆ।
अभी थोड़ी देर पहले बहुत तेज़ बारिश हो रही थी, पर बारिश तो हो ही, पर हुमस की वजह से बहुत अच्छी हुमस। दो तीन दिन पहले गर्मी बहुत हो रही थी और हुमस बहुत था। जैसे कि आप देखते हो कि सुबह बारिश हो रही, कितनी देर, आधा घंटा बारिश हुई है थोड़ी देर में, और फिर भी आधे घंटे की वजह से ही सड़कों में पानी बहुत जमा हो गया है।
ਕੋਲਕਾਤਾ ਵਿੱਚ ਮਹਿਲਾ ਡਾਕਟਰ ਨਾਲ ਹੋਈ ਘਿਨੌਣੀ ਘਟਨਾ ਲਈ ਹਿੰਦੂ ਯੂਨਾਈਟਿਡ ਫਰੰਟ ਜ਼ਿੰਮੇਵਾਰ ਹੈ, ਜਿਸ ਦੀ ਪ੍ਰਧਾਨਗੀ ਜੈ ਗੋਪਾਲ ਲਾਲੀ, ਬਲਦੇਵ ਭਾਰਦਵਾਜ, ਅਨਿਲ ਟੰਡਨ, ਯੁਵਰਾਜ ਮੱਟੂ, ਅਮਿਤ ਗਰੋਵਰ, ਟੀਟੂ ਬਾਕਸਰ ਨੇ ਕੀਤੀ। ਉਹਨਾਂ ਕਿਹਾ ਕਿ ਕੋਲਕਾਤਾ ਵਿੱਚ ਵਾਪਰੀ ਇਹ ਘਟਨਾ ਸ਼ਰਮਨਾਕ ਹੈ, ਇਸ ਵਿੱਚ ਪੂਰਾ ਦੇਸ਼ ਇਸ ਘਟਨਾ ਦੀ ਨਿੰਦਾ ਕਰੇ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਆਗਮਨ ਮੌਕੇ ਬੀਬੀ ਕਾਲਜ ਚੈਰੀਟੇਬਲ ਹਸਪੀਟਲ ਦੇ ਭਾਈ ਸਾਹਿਬ ਭਾਈ ਹਰਵਿੰਦਰਪਾਲ ਸਿੰਘ ਲਿਟਲ ਵੀਰ ਜੀ, ਭਾਈ ਸੁਰਜੀਤ ਸਿੰਘ ਸਬਰਾ, ਭਾਈ ਅਨੰਤਬੀਰ ਸਿੰਘ, ਭਾਈ ਸਰਬਜੀਤ ਸਿੰਘ ਨੇ ਗੁਰਦੁਆਰਾ ਕੋਲਸਰ ਸਾਹਿਬ ਵਿਖੇ ਜੀਵਨ ਜੁਗਤ ਸਮਾਗਮ ਦੌਰਾਨ ਕਥਾ ਕੀਰਤਨ ਕਰਕੇ ਸੰਗਤਾਂ ਨੂੰ ਨਿਹਾਲ ਕੀਤਾ। ਇਸ ਮੌਕੇ ਮੈਨੇਜਰ ਪਰਮਜੀਤ ਸਿੰਘ, ਗੁਰਪ੍ਰੀਤ ਸਿੰਘ ਚਾਹਤ, ਦਲਬੀਰ ਸਿੰਘ ਹਾਜ਼ਰ ਸਨ।
ਸ਼ਬਦ ਕੀਰਤਨ, ਨਾਮ ਸਿਮਰਨ ਸਤਸੰਗ ਵੱਲੋਂ ਮੈਨੇਜਰ ਸ੍ਰੀ ਦਰਬਾਰ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹਰ ਸਾਲ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਹਿਲੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਜਿਹੜੇ ਪੈਂਤੀ ਪ੍ਰੋਗਰਾਮਾਂ ਦੀ ਲੜੀ ਸਾਰੇ ਸ਼ਹਿਰ 'ਚ ਚੱਲ ਰਹੀ ਹੈ। ਅੱਜ ਦੇ ਦੀਵਾਨ ਗੁਰਦੁਆਰਾ ਸ੍ਰੀ ਕੋਲਸਰ ਸਾਹਿਬ ਵਿਖੇ ਰੱਖੇ ਗਏ ਸਨ, ਜਿਹਦੇ ਵਿੱਚ ਅਥਾਹ ਸੰਗਤਾਂ ਨੇ ਹਿੱਸਾ ਲਿਆ ਔਰ ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਰੱਜ ਰੱਜ ਕੇ ਸਿਫਤਾਂ ਕੀਤੀਆਂ।
ਆਲ ਇੰਡੀਆ ਨਸ਼ਾ ਵਿਰੋਧੀ ਸੰਗਠਨ ਦੇ ਰਾਸ਼ਟਰੀ ਪ੍ਰਧਾਨ ਧਰਮਪਾਲ ਪ੍ਰਭਾਕਰ ਨੇ ਜਾਣਕਾਰੀ ਦਿੰਦਿਆਂ ਕਿਹਾ ਕਿ ਸਾਨੂੰ ਸਾਰਿਆਂ ਨੂੰ ਮਾਂ-ਬਾਪ ਦੀ ਸੇਵਾ ਕਰਨੀ ਚਾਹੀਦੀ ਹੈ, ਜੋ ਕਿ ਸਭ ਤੋਂ ਅਹਿਮ ਗੱਲ ਹੈ।
ਦਰਗਾਹ ਬਾਬਾ ਪੰਜ ਪੀਰ ਸਰਹੱਦੀ ਪਿੰਡ ਪੰਡੋਰੀ ਵਿਖੇ ਸਾਲਾਨਾ ਸੱਭਿਆਚਾਰਕ ਮੇਲਾ ਐਨ ਆਰ I ਵੀਰਾ ਸਮੂਹ ਨਗਰ ਦੇ ਸਹਿਯੋਗ ਨਾਲ ਬੜੀ ਸ਼ਰਧਾ ਤੇ ਭਾਵਨਾ ਨਾਲ ਮਨਾਇਆ ਗਿਆ। ਮੇਲੇ ਦੀ ਰਸਮੀ ਸ਼ੁਰੂਆਤ ਮੇਲਾ ਪ੍ਰਬੰਧਕ ਕਮੇਟੀ ਅਤੇ ਸੇਵਾਦਾਰਾਂ ਨੇ ਦਰਗਾਹ ਉੱਪਰ ਚਾਦਰ ਚੜਾਉਣ ਉਪਰੰਤ ਕੀਤੀ। ਇਸ ਮੇਲੇ ਦੌਰਾਨ ਵੱਡੀ ਗਿਣਤੀ ਵਿੱਚ ਸੰਗਤਾਂ ਨੇ ਦਰਗਾਹ ਤੇ ਮੱਥਾ ਟੇਕਿਆ।
ਇਹ ਸਾਡੇ ਪੰਜ ਪੀਰ ਦੀ ਜਗ੍ਹਾ ਜੀ। ਵੇਖੋ, ਸਾਰੇ ਹੀ ਪਿੰਡ ਦੀ ਸੰਯੋਗ ਨਾਲ ਇੱਥੇ ਮੇਲਾ ਕਰਵਾਈਦਾ। ਐਨ ਆਰ I ਵੀਰ ਆ ਸਾਡੇ ਪਿੰਡ ਦੇ ਆ, ਮਤਲਬ ਜੋ ਵੀ ਸਾਡੀ ਪਿੰਡ ਦੀ ਕਮੇਟੀ ਬਣੀ ਉਹ ਸਾਰੀ ਮੇਲਾ ਕਰਵਾਉਂਦੀ ਆ। ਬਹੁਤ ਹੀ ਪਹੁੰਚੇ ਸਾਡੇ ਪੀਰ ਆ, ਜੋ ਵੀ ਮਤਲਬ ਮਨੋਕਾਮਨਾ ਲੈ ਕੇ ਮਨ 'ਚ ਇੱਥੇ ਅਸੀਂ ਮੰਗੀਏ ਤੇ ਸਾਡੀਆਂ ਬਾਬੇ ਪੂਰੀਆਂ ਕਰਦੇ ਆ।
ਸ਼ਿਵ ਸੈਨਾ ਹਿੰਦੂ ਟਕਸਾਲੀ ਦੇ ਅਹੁਦੇਦਾਰਾਂ ਦੀ ਅਹਿਮ ਮੀਟਿੰਗ ਮੁੱਖ ਦਫ਼ਤਰ ਨਮਕ ਮੰਡੀ ਵਿਖੇ ਰਾਸ਼ਟਰੀ ਸੰਯੋਜਕ ਅਤੇ ਪੰਜਾਬ ਪ੍ਰਧਾਨ ਕੌਸ਼ਲ ਕੁਮਾਰ ਸ਼ਰਮਾ ਦੀ ਅਗਵਾਈ ਵਿੱਚ ਹੋਈ, ਜਿਸ ਵਿੱਚ ਵਿਸ਼ੇਸ਼ ਤੌਰ ਤੇ ਰਾਸ਼ਟਰੀ ਚੇਅਰਮੈਨ ਹਰਦੀਪ ਹੈਪੀ ਮੋਹਿਤ ਉੱਤਰ ਭਾਰਤ ਪ੍ਰਧਾਨ ਪਹੁੰਚੇ। ਕੌਸ਼ਲ ਸ਼ਰਮਾ ਅਤੇ ਹਰਦੀਪ ਹੈਪੀ ਨੇ ਪਾਰਟੀ ਨੂੰ ਮਜ਼ਬੂਤ ਕਰਦਿਆਂ ਹੋਇਆਂ ਕਈ ਨਿਯੁਕਤੀਆਂ ਕੀਤੀਆਂ। ਜਾਣਕਾਰੀ ਦਿੰਦਿਆਂ ਸ਼੍ਰੀ ਹਨੂਮਾਨ ਸੇਵਾ ਪਰਿਵਾਰ ਟਰਸਟ ਰਜਿਸਟਰਡ ਦੇ ਪ੍ਰੈਸ ਸਕੱਤਰ ਮਨੋਜ ਜੈਨ ਨੇ ਦੱਸਿਆ ਕਿ ਸਾਵਨ ਦੀ ਪੂਰਨਮਾਸ਼ੀ ਦੇ ਆਖਰੀ ਐਤਵਾਰ ਨੂੰ ਟਰਸਟ ਦੇ ਮੈਂਬਰਾਂ ਵੱਲੋਂ ਸ਼੍ਰੀ ਹਨੂਮਾਨ ਧਾਮ ਸ਼੍ਰੀ ਗੁਰੂ ਤੇਗ ਬਹਾਦਰ ਨਗਰ ਮਾਲ ਵਿਖੇ ਖੀਰ ਪੂੜੇ ਦਾ ਲੰਗਰ ਲਗਾਇਆ ਗਿਆ। ਮੰਡੀ ਵਿੱਚ ਮੁੱਖ ਸਰਪ੍ਰਸਤ ਸ਼੍ਰੀ ਐਸ ਕੇ ਵਧਵਾ ਦੀ ਪ੍ਰਧਾਨਗੀ ਹੇਠ ਲੰਗਰ ਲਗਾਇਆ ਗਿਆ। ਇਸ ਮੌਕੇ ਇੰਦਰਜੀਤ ਕੱਕੜ, ਲੋਕੇਸ਼ ਵਾਲੀਆ, ਸੰਜੇ ਗੁਪਤਾ, ਰੋਹਿਤ ਮਹਿਰਾ, ਕੁੰਵਰ ਵਾਲੀਆ, ਅਮਿਤ ਮਹਿਰਾ ਸਮੇਤ ਵੱਡੀ ਗਿਣਤੀ ਵਿੱਚ ਲੋਕ ਹਾਜ਼ਰ ਸਨ। ਸ਼੍ਰੀ ਕ੍ਰਿਸ਼ਨ ਜਨਮਾਸ਼ਟਮੀ ਦੇ ਮੌਕੇ ਤੇ ਪਰਮ ਸੰਤ ਅਦਵੈਤ ਸਰੂਪ ਸ਼੍ਰੀ ਆਰਤੀ ਦੇਵਾ ਜੀ ਮਹਾਰਾਜ ਦੀ ਪ੍ਰਧਾਨਗੀ ਹੇਠ ਛੇਹਰਟਾ ਦੇ ਵੱਖ-ਵੱਖ ਖੇਤਰਾਂ ਵਿੱਚ ਸਤਾਰਾਂ ਅਗਸਤ ਤੋਂ ਛੱਬੀ ਅਗਸਤ ਤੱਕ ਪ੍ਰਭਾਤ ਫੇਰੀਆਂ ਦਾ ਆਯੋਜਨ ਕੀਤਾ ਜਾ ਰਿਹਾ ਹੈ। ਰੋਜ਼ਾਨਾ ਅੰਮ੍ਰਿਤ ਵੇਲਾ ਤਿੰਨ ਵਜੇ ਮੰਦਿਰ ਤੋਂ ਸ਼ੁਰੂ ਹੋਵੇਗਾ। ਛੱਬੀ ਅਗਸਤ ਨੂੰ ਸ਼੍ਰੀ ਜਨਮ ਅਸ਼ਟਮੀ ਵਾਲੇ ਦਿਨ ਸਵੇਰੇ ਅੱਠ ਵਜੇ ਹਰੇ ਰਾਮ ਹਰੇ ਕ੍ਰਿਸ਼ਨ ਮਹਾਮੰਤਰ ਦੇ ਜਾਪ ਕੀਤੇ ਜਾਣਗੇ। ਰਾਤ ਦੋ ਵਜੇ ਜਨਮ ਅਸ਼ਟਮੀ ਬੜੀ ਧੂਮਧਾਮ ਨਾਲ ਮਨਾਈ ਜਾਵੇਗੀ।
सतारह तारीख से प्रभात फेरियाँ आरंभ की गई थी, जो छब्बीस तारीख तक चलेगी। कृष्ण जन्माष्टमी के उपलक्ष्य ਦੇ ਵਿੱਚ ये प्रभात फेरियाँ निकाली जा रही है भिन्न भिन्न स्थानों में। तो आप सभी भाई बहनें भक्तजनन इसमें पहुंच रहे हैं। तो सभी सत्संग को यही बेनती है, कृष्ण जन्माष्टमी छब्बीस तारीख को मनाई जाएगी। सुबह महामंत्र का जाप रखा जाएगा आठ बजे, दो ढाई बजे उसका भोग पड़ेगा। साथ ही लंगर भंडारा। रात को कृष्ण जन्माष्टमी का पर्व बड़ी धूमधाम के साथ मनाया जाएगा।
ਆਖਿਰ ਵਿੱਚ ਮੁੱਖ ਖਬਰਾਂ ਇੱਕ ਵਾਰ ਫੇਰ ਤੋਂ। ਸ਼੍ਰੋਮਣੀ ਅਕਾਲੀ ਦਲ ਦੀ ਸਾਂਸਦ ਮੈਂਬਰ ਹਰਸਿਮਰਤ ਕੌਰ ਬਾਦਲ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਹੋਏ ਨਤਮਸਤਕ। ਬਾਬਾ ਬਕਾਲਾ ਵਿਖੇ ਨਿਹੰਗ ਜਥੇਬੰਦੀਆਂ ਵੱਲੋਂ ਸਜਾਏ ਮਹੱਲੇ ਦੌਰਾਨ ਚੱਲੀ ਗੋਲੀ।
ਬੀਜੇਪੀ ਦੇ ਜਨਰਲ ਸਕੱਤਰ ਤਰੁਣ ਚੁੱਘ ਵੱਲੋਂ ਕੀਤੇ ਗਏ ਵਿਚਾਰ ਸਾਂਝੇ। ਇਹ ਸਨ ਅੱਜ ਦੀਆਂ ਖਬਰਾਂ। ਹੁਣ ਅਸੀਂ ਮਿਲਾਂਗੇ ਅਗਲੇ ਬੁਲੇਟਿਨ ਵਿੱਚ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।